ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, welcome back ਜੀ Kawar Batth Pigeons। ਤੇ ਜਿੱਦਾਂ ਕਿ ਜੀ ਸਭ ਨੂੰ ਪਤਾ ਵਾ, ਜਿਹੜਾ ਐਤਕੀ ਮੁਕਾਬਲਾ ਉੱਡਿਆ ਸੀ ਸੇਠੀ ਉਸਤਾਦ ਜੀ ਦੀ ਯਾਦ ਦੇ ਵਿੱਚ, ਠੀਕ ਹੈ ਜੀ, ਵਿਸਾਖ ਦੇ ਮਹੀਨੇ, ਠੀਕ ਆ। ਤੇ ਉਸ ਮੁਕਾਬਲੇ ਦਾ ਅੱਜ ਜਿਹੜਾ ਵਾ ਉਹ ਇਨਾਮ ਵੰਡ ਸਮਾਰੋਹ ਹੈਗਾ ਵਾ। ਬਸ ਉਸਤਾਦ ਹੁਣੀ ਪਹੁੰਚਦੇ ਆ ਤੇ ਇਨਾਮ ਵੰਡ ਸਮਾਰੋਹ ਜਿਹੜਾ ਵਾ ਉਹ ਆਪਾਂ ਜਿਹੜਾ ਸ਼ੁਰੂ ਕਰਦੇ ਆ, ਠੀਕ ਆ। ਤੇ ਇੱਧਰ ਵੀ ਸਾਰੇ ਸੀਨੀਅਰਸ ਆ ਵੀਰ ਭਰਾ ਆਏ ਹੋਏ ਆ। ਤੇ ਪਹਿਲਾਂ ਸਾਗਰ ਭਾਈ ਨਾਲ ਗੱਲ ਕਰ ਲਈਏ। ਸਤਿ ਸ਼੍ਰੀ ਅਕਾਲ ਸਾਗਰ ਭਾਈ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਜੋ?
ਵਧੀਆ, ਠੀਕ ਠਾਕ।
ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ, ਤੁਹਾਡੇ ਵੀ ਨੰਬਰ ਲੱਗੇ ਹੋਏ ਆ। ਵੇਖੋ ਕਿੱਦਣ ਇਨਾਮ ਵੰਡ ਸਮਾਰੋਹ ਕਰਦੇ ਆ।
ਹਾਂਜੀ।
ਠੀਕ ਆ ਜੀ। ਤੇ ਕਿੱਦਾਂ ਫਿਰ ਕਬੂਤਰਬਾਜ਼ੀ ਦਾ ਮਾਹੌਲ ਵਧੀਆ ਚੱਲ ਰਿਹਾ?
ਬਹੁਤ ਵਧੀਆ ਜੀ।
ਤੇ ਸਾਨੂੰ ਦੇ ਦਿਓ ਟਾਈਮ ਭਾਜੀ ਹੁਣ ਫਿਰ।
ਕੋਈ ਗੱਲ ਨਹੀਂ, ਜਰਾ ਮੌਸਮ ਠੀਕ ਹੋ ਲੈਣ ਦਿਓ।
ਹਾਂ, ਠੀਕ ਆ। ਤੇ ਬੜੇ ਜਾਣੇ ਕਹਿਣ ਡੇ ਆ।
ਅੰਦਰ ਪਾਇਆ ਹੀ ਕੋਈ ਨਹੀਂ ਭਾਜੀ ਇਸ
ਤੇ ਆ ਜੀ ਸਾਗਰ ਵੀਰ ਜੀ, ਠੀਕ ਆ, ਛੱਤ ਪਿੰਕੇ ਉਸਤਾਦ ਜੀ ਰਕਸ਼ਿਆਂ ਵਾਲੇ, ਉਹਨਾਂ ਦੀ ਇਹ ਛੱਤ ਆ ਜੀ, ਠੀਕ ਆ। ਇੱਧਰ ਵੀ ਆ ਰਾਜੇ ਵੀਰ ਦੇ ਫਾਦਰ ਸਾਹਿਬ ਬੈਠੇ ਹੋਏ ਆ ਤੇ ਆ ਨਾਲ ਵੀਰ ਹੋਣੀ ਬੈਠੇ ਹੋਏ ਆ, ਇੱਧਰ ਸੇਠੀ ਉਸਤਾਦ ਜੀ ਹੋਣੀ ਬੈਠੇ ਹੋਏ ਆ, ਠੀਕ ਆ ਜੀ, ਵਿਪਨ ਵੀਰ ਜੀ ਹੋਣੀ ਬੈਠੇ ਹੋਏ ਆ, ਠੀਕ ਆ, ਇੱਧਰ ਪਾਲੇ ਉਸਤਾਦ ਜੀ ਹੋਣੀ ਬੈਠੇ ਹੋਏ ਆ ਤੇ ਇੱਧਰ ਆਪਣੇ ਢਾਬੇ ਵਾਲੇ ਆ ਜੀ, ਵਿਜੇ ਉਸਤਾਦ ਜੀ ਹੋਟਲ ਵਾਲੇ ਬੈਠੇ ਹੋਏ ਆ। ਨਾਲ ਹੀ ਇੱਧਰਲੇ ਬੰਨੇ ਜੀ ਸਾਡੇ ਮਾਣਯੋਗ ਡਿਸਕੋ ਉਸਤਾਦ ਜੀ ਹੋਣੀ ਬੈਠੇ ਹੋਏ ਆ ਤੇ ਪਿੱਛੇ ਮੱਖਣ ਉਸਤਾਦ ਜੀ ਹੋਣੀ ਉਹ ਬੈਠੇ ਹੋਏ ਆ, ਠੀਕ ਹੈ ਜੀ। ਸਭ ਸੀਨੀਅਰਸ ਹਾਜ਼ਰ ਹੈਗੇ ਆ ਤੇ ਆਹ ਟਰਾਫੀਆਂ ਜੋ ਜਿਹੜੀਆਂ ਦੇਣੀਆਂ ਜੀ, ਆ ਵੇਖ ਲਓ, ਆਹ ਟਰਾਫੀਆਂ ਜੋ ਦੇਣੀਆਂ, ਠੀਕ ਹੈ ਜੀ, ਆਹ ਵੇਖ ਲਓ, ਆਹ ਪਹਿਲੇ ਇਨਾਮ ਦੀ ਜੋ, ਠੀਕ ਹੈ ਜੀ। ਇਹ ਦੂਜਾ ਟੂਰਨਾਮੈਂਟ ਕਰਵਾਇਆ ਪੱਤੂ ਵੀਰ ਜੀ ਨੇ ਟੂਰਨਾਮੈਂਟ ਇਹ ਕਰਵਾਇਆ ਸੀ, ਬੜਾ ਵਧੀਆ ਟੂਰਨਾਮੈਂਟ ਗਿਆ, ਠੀਕ ਆ। ਬਾਕੀ ਵੇਖਦੇ ਹੋਰ ਚੇਅਰਮੈਨ ਸਾਹਿਬ ਦੀ ਵੇਟ ਹੋ ਰਹੀ ਆ, ਜਦੋਂ ਉਹ ਆ ਜਾਂਦੇ ਆ ਉਸੇ ਲਈ ਇਨਾਮ ਵੰਡ ਸਮਾਰੋਹ ਸ਼ੁਰੂ ਜਿਹੜਾ ਵੀ ਹੋ ਜਾਏਗਾ। ਤੇ ਆ ਇੱਧਰ ਜੀ ਸਾਡੇ ਗੁਰਪ੍ਰੀਤ ਸਿੰਘ ਭਲਾ ਪਿੰਡ ਤੋਂ, ਇਹ ਵੀ ਹਾਜ਼ਰ ਆ ਜੀ, ਇਹ ਵੀ ਪੁੱਜੇ ਆ ਇੱਥੇ, ਇਹਨਾਂ ਦਾ ਵੀ ਆਉਣ ਤੇ ਅੰਮ੍ਰਿਤਸਰ ਤੇ welcome ਆ ਜੀ। ਨਾਲ ਭੋਲੂ ਭਾਈ ਹੋਣੀ ਆ ਇੱਧਰ, ਠੀਕ ਹੈ ਜੀ। ਇੱਧਰ ਸਾਡੇ ਇਹ ਖਾਸ ਸ਼ਾਗਿਰਦ ਹੈਗੇ ਆ ਜੀ ਤੇ ਇਹਨਾਂ ਦਾ ਇਹ ਜੀ ਆਪਣੇ ਰਾਂਝੇ ਵੀਰ ਜੀ ਹੋਣੀ, ਠੀਕ ਆ, ਭੋਲੂ ਭਾਜੀ ਹੁਣਾਂ ਦੇ ਪਹਿਲੇ ਸ਼ਾਗਿਰਦ ਹੈਗੇ ਆ। ਸਤਿ ਸ਼੍ਰੀ ਅਕਾਲ ਰਾਂਝੇ ਵੀਰ ਜੀ, ਠੀਕ ਠਾਕ ਜੋ? ਬੜੇ ਚਿਰ ਬਾਅਦ ਦਰਸ਼ਨ ਹੋਏ ਤੁਹਾਡੇ, ਮਿਲਦੇ ਗਿਲਦੇ ਰਿਹਾ ਕਰੋ ਕਿਤੇ, ਗਰੁੱਪ 'ਚ ਹੀ ਆ ਜਾਇਆ ਕਰੋ ਕਿਤੇ। ਆ ਇੱਧਰ ਜੀ ਮਲਕੀਤ ਵੀਰ ਜੀ ਹੋਣੀ। ਤੇ ਕਬੂਤਰਬਾਜ਼ੀ ਦੇ ਵਿੱਚ ਜਦੋਂ ਰਿਕਾਰਡਿੰਗਾਂ ਹੁੰਦੀਆਂ ਨਾ, ਸਭ ਤੋਂ ਵਧੀਆ ਰਿਕਾਰਡਿੰਗ ਸਾਨੂੰ ਐਸ ਵੀਰ ਦੀ ਆਵਾਜ਼ ਦੀ ਲੱਗਦੀ ਆ। ਇਹ ਦੋਵਾਂ ਨੂੰ ਸਨਮਾਨ ਦਿੰਦਾ ਵਾ, ਛੱਤ ਵਾਲੇ ਨੂੰ ਵੀ ਤੇ ਜਿੰਨਾ ਉੱਡਦੀ ਉਹਨੂੰ ਵੀ। ਬਹੁਤ ਵਧੀਆ ਵੋਇਸ ਪਾਉਂਦਾ ਵੀਰ, ਠੀਕ ਆ। ਤੇ ਆ ਇੱਧਰ ਵੀ ਸਾਰੇ ਕਬੂਤਰਬਾਜ਼ ਭਰਾ ਹੀ ਬੈਠੇ ਹੋਏ ਆ ਜੀ ਸਾਰੇ, ਵੇਖ ਲਓ। ਬਾਕੀ ਆਉਂਦੇ ਆ ਚੇਅਰਮੈਨ ਸਾਹਿਬ ਤੇ ਤੁਹਾਡੇ ਨਾਲ ਹਾਜ਼ਰ ਸਾਹਿਬ ਨਾਲ ਜੁੜਦੇ ਆ ਜੀ, ਠੀਕ ਆ। ਆਹ ਪਿੱਛੋਂ ਵੇਖ ਲਓ ਵਿਊ ਆ ਮੇਰੇ ਭਰਾ, ਠੀਕ ਆ ਜੀ। ਤੇ ਇੱਧਰ ਵੀ ਸਾਰੇ ਬੈਠੇ ਹੋਏ ਆ, ਬਸ ਚੇਅਰਮੈਨ ਸਾਹਿਬ ਦੀ ਉਡੀਕ ਹੈਗੀ ਆ। ਆਹ ਛੀਨਾ ਗਰੁੱਪ ਇੱਧਰ ਖਲੋਤਾ ਜੀ ਸਾਰਾ, ਠੀਕ ਆ। ਤੇ ਆਹ ਅਵਤਾਰ ਭਾਜੀ ਆਪਣੇ, ਇਹਨਾਂ ਦਾ ਫਸਟ ਪ੍ਰਾਈਜ਼ ਅਵਤਾਰ ਭਾਈ ਦਾ ਵਾ। ਅਵਤਾਰ ਭਾਈ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਜੀ, ਠੀਕ ਆ। ਇੱਧਰ ਆਪਣੇ ਬੋਬੀ ਭਾਜੀ ਆ, ਰਾਜੇ ਭਾਜੀ ਆ, ਠੀਕ ਆ। ਤੇ ਜੋ ਵੀ ਮਾਨ ਸਨਮਾਨ ਹੈ, ਬਾਕੀ ਚੇਅਰਮੈਨ ਸਾਹਿਬ ਆਉਂਦੇ ਆ ਤੇ ਫੇਰ ਆਪਾਂ ਅੱਗੇ ਗੱਲ। ਆਹ ਗੋਪੀ ਵੀਰ ਆਪਣਾ, ਸਾਰਾ ਹਿਸਾਬ ਕਿਤਾਬ ਗੋਪੀ ਵੀਰ ਦੇ ਹੱਥ ਹੁੰਦਾ, ਠੀਕ ਹੈ ਜੀ। ਆਹ ਆਪਣਾ ਚਿਰਾਗ ਵੀਰ ਆ ਜੀ। ਹੋਰ ਚਿਰਾਗ ਵੀਰ ਜੀ, ਠੀਕ ਠਾਕ ਜੋ? ਤੇ ਚੇਅਰਮੈਨ ਸਾਹਿਬ ਆਉਂਦੇ ਆ ਤੇ ਫੇਰ ਆਪਾਂ ਇਨਾਮ ਵੰਡ ਦੀ ਰਸਮ ਜਿਹੜੀ ਆ ਉਹ ਸ਼ੁਰੂ ਕਰਦੇ ਆ ਭਾਈ, ਠੀਕ ਹੈ ਜੀ। ਆ ਬਾਕੀ ਵੇਖ ਲਓ ਸਾਰੇ ਕੈਮਰਾ ਘੁਮਾ ਕੇ, ਬਹੁਤ ਸੋਹਣੀਆਂ ਟਰੋਫੀਆਂ ਲਿਆਏ ਆ, ਠੀਕ ਹੈ। ਇੱਧਰ ਨੂੰ ਵੀ ਆ ਜਾਈਏ ਜੀ। ਆ ਵੀ ਸਾਡੇ ਮਾਣਯੋਗ ਇੱਧਰ ਵੀ ਵੇਖ ਲਓ ਜੀ, ਸਾਡੇ ਆ ਰਵੀ ਭਾਜੀ ਹੋਣੀ ਆ, ਠੀਕ ਹੈ ਜੀ, ਹੀਰੋ ਉਸਤਾਦ ਜੀ ਹੋਣੀ ਆ, ਕਾਲੇ ਉਸਤਾਦ ਜੀ ਹੋਣੀ ਆ, ਠੀਕ ਆ, ਲਵ ਵੀਰ ਆ ਸਾਡਾ, ਤੇ ਇਹਨਾਂ ਦਾ ਵੀ ਬੜਾ ਆਦਰ ਮਾਣ ਸਤਿਕਾਰ ਆ ਜੀ, ਸਹਿਯੋਗ ਸਪੋਰਟ ਕਰਦੇ ਆ ਪੂਰੀ ਜੀ, ਠੀਕ ਆ। ਤੇ ਚੇਅਰਮੈਨ ਸਾਹਿਬ ਦੀ ਬਸ ਵੇਟ ਆ ਜੀ। ਲੋ ਜੀ, ਆਹ ਸਾਡਾ ਭਰਾ ਵਾ, ਕੀ ਨਾਂ ਭਰਾ ਦਾ? ਗਗਨ ਵੀਰ। ਇਹ ਜੀ ਸਾਡਾ ਗਗਨ ਵੀਰ ਆ ਤੇ ਕਬੂਤਰਬਾਜ਼ੀ ਦੇ ਵਿੱਚ ਨਵਾਂ ਖਿਡਾਰੀ ਆ ਤੇ ਪਰਮਾਤਮਾ ਇਹਨੂੰ ਸੁਮੱਤ ਬਖਸ਼ੇ, ਕਿਸੇ ਚੰਗੇ ਲੜ ਲੱਗੀਂ ਭਰਾਵਾ, ਠੀਕ ਆ। ਤੇ ਸੋਚ ਸਮਝ ਕੇ ਸ਼ਾਗਿਰਦ ਪਈਂ, ਇਹ ਨਾ ਹੋਵੇ ਅੱਜ ਕਿਸੇ ਦਾ ਕੱਲ੍ਹ ਕਿਸੇ ਦਾ, ਬਾਰ-ਬਾਰ ਸਿੱਧੀ ਜਿਹੀ ਇਹ ਕਿਸੇ ਚੰਗੇ ਉਸਤਾਦ ਦਾ ਸ਼ਾਗਿਰਦ ਪਈਂ, ਐ ਤਸੱਲੀ ਨਾਲ ਕਰ ਲਈਂ ਵੀ ਵਾਕਈ ਯਾਰ ਮੈਨੂੰ ਆਹ ਜੱਚਦੇ ਆ, ਉੱਦਾਂ ਕੋਈ ਫਾਇਦਾ ਨਹੀਂ ਗਾ, ਠੀਕ ਆ। ਤੇ ਬਾਕੀ ਸ਼ੌਂਕ ਦੇ ਹਵਾਲੇ ਨਾਲ ਤੈਨੂੰ ਲੋੜ ਪੈਂਦੀ ਆ, ਆਹ ਭਰਾ ਬੈਠੇ ਆ, ਰਾਜਾ ਵੀਰ ਬੈਠਾ ਵਾ, ਤੈਨੂੰ ਆਹੋ ਸਭ ਕੁਛ ਇਹ ਹੁਣ ਆਪ ਉਡਾਉਂਦਾ ਹੀ ਆ ਕਬੂਤਰ। ਤੇ ਕਿੰਨੇ ਇਨਾਮ ਚੁੱਕੇ ਆ ਰਾਜੇ ਇਹਨਾਂ ਨੇ, ਅਜੇ ਕੱਲ੍ਹ ਤਾਜ਼ਾ ਤਾਜ਼ਾ ਚੁੱਕ ਕੇ ਲਿਆਏ ਆ। ਚੰਗੇ ਦੇ ਲੜ ਲੱਗੀਂ ਮੇਰਾ ਭਰਾ, ਠੀਕ ਆ। ਆ ਜੀ ਆ ਗਏ ਸਾਡੇ ਚੇਅਰਮੈਨ ਸਾਹਿਬ, ਚੇਅਰਮੈਨ ਸਾਹਿਬ ਹੁਣੀ ਆ ਗਏ ਆ ਤੇ ਇਨਾਮ ਵੰਡ ਸਮਾਰੋਹ ਸ਼ੁਰੂ ਹੋਏਗਾ ਹੁਣ, ਠੀਕ ਹੈ ਜੀ। ਆ ਗਏ ਚੇਅਰਮੈਨ ਸਾਹਿਬ ਹੁਣੀ। ਚੇਅਰਮੈਨ ਸਾਹਿਬ ਹੁਣਾਂ ਦੀ ਹਾਜ਼ਰੀ ਦੇ ਵਿੱਚ ਸਾਰਾ ਪ੍ਰੋਗਰਾਮ ਸ਼ੁਰੂ ਹੋਏਗਾ। ਚੇਅਰਮੈਨ ਸਾਹਿਬ ਹੁਣ ਤੇ ਕਲੈਪਿੰਗ ਜੀ। ਆ ਜੀ ਚੇਅਰਮੈਨ ਸਾਹਿਬ ਪਹੁੰਚ ਗਏ ਹੋਏ ਆ, ਠੀਕ ਆ। ਸਭ ਤੋਂ ਪਹਿਲਾਂ ਜੀ ਹਿੱਟ ਤੋਂ ਚਾਲੂ ਕਰਾਂਗੇ ਆਪਾਂ ਜਾਂ ਡਬਲ ਮੋਹਰ ਤੋਂ ਚਾਲੂ ਕਰਾਂਗੇ ਆਪਾਂ ਜੀ, ਠੀਕ ਆ। ਆ ਇੱਧਰ ਵੇਖ ਲਓ ਜੀ, ਸਾਡੇ ਛੀਨਾ ਗਰੁੱਪ ਸਾਰਾ ਬੈਠਾ ਆ, ਪਿੱਛੋਂ ਤੱਕ ਵੇਖ ਲਓ ਜੀ ਸਾਰੇ ਮੇਰੇ ਭਰਾ, ਠੀਕ ਆ। ਆ ਜੀ ਫੱਤੂ ਵੀਰ ਹੁਣੀ ਜੁੜੇ ਹੋਏ ਆ ਸਾਡੇ ਨਾਲ, ਠੀਕ ਆ, ਯੂਕੇ ਤੋਂ, ਠੀਕ ਆ ਜੀ। ਤੇ ਇਨਾਮ ਵੰਡ ਸਮਾਰੋਹ ਸਾਰਾ ਵੇਖਣਗੇ ਆਨਲਾਈਨ, ਠੀਕ ਆ ਬਾਬਾ ਜੀ। ਬਾਕੀ ਪਾਰਟੀਆਂ ਸ਼ਾਰਟੀਆਂ ਸ਼ੁਰੂ ਹੋਣ ਲੱਗੀਆਂ ਜੋ।
ਇਹ ਚੇਅਰਮੈਨ ਸਾਹਿਬ ਜੀ, ਕਿਹੜੀ ਸ਼ੀਲਡ ਦੇ ਇਨਾਮ ਵੰਡਣ ਲੱਗੇ ਆ?
ਫੱਤੂ ਵਾਲੀ ਸ਼ੀਲਡ ਦੇ।
ਫੱਤੂ ਵਾਲੀ ਸ਼ੀਲਡ ਤੇ ਛੀਨਾ ਗਰੁੱਪ ਵੱਲੋਂ ਜਿਹੜੀ ਕਰਾਈ ਗਈ, ਸੇਠੀ ਦੀ ਯਾਦ ਦੇ ਵਿੱਚ ਕਰਾਈ ਗਈ ਫੱਤੂ ਵੀਰ ਵੱਲੋਂ, ਹਨਾ? ਠੀਕ ਹੋ ਗਿਆ ਜੀ। ਉਹਨਾਂ ਦਾ ਜੀ ਇਨਾਮ ਵੰਡ ਸਮਾਰੋਹ ਆ। ਠੀਕ ਹੋ ਗਿਆ। ਲੋ ਜੀ, ਚੇਅਰਮੈਨ ਸਾਹਿਬ ਦਾ ਮਾਨ ਸਨਮਾਨ ਕਰਦੇ ਹੋਏ, ਲੋ ਜੀ, ਆ ਚੇਅਰਮੈਨ ਸਾਹਿਬ ਜੀ ਹੁਣਾਂ ਦਾ ਸਨਮਾਨ ਜਿਹੜਾ ਵਾ ਉਹ ਕੀਤਾ ਗਿਆ ਜੀ ਸਭ ਦੀ ਹਾਜ਼ਰੀ ਦੇ ਵਿੱਚ। ਜੀ ਪਿੰਕੇ ਉਸਤਾਦ ਜੀ ਹੁਣਾਂ ਦਾ ਆਦਰ ਮਾਨ ਸਤਿਕਾਰ ਕੀਤਾ ਜਾ ਰਿਹਾ ਜੀ ਸਭ ਦੀ ਹਾਜ਼ਰੀ ਵਿੱਚ। ਤਾੜੀਆਂ ਮਾਰ ਦਿਓ ਜੀ। ਵਿਜੇ ਉਸਤਾਦ ਜੀ ਹੁਣਾਂ ਦਾ ਆਦਰ ਮਾਨ ਸਤਿਕਾਰ ਕਰਦੇ ਹੋਏ ਜੀ।
ਇਹ ਉਸਤਾਦ ਜੀ ਢਾਬੇ ਵਾਲਿਆਂ ਦਾ ਮਾਨ ਸਨਮਾਨ।
ਢਾਬੇ ਵਾਲੇ ਵਿਜੇ ਉਸਤਾਦ ਜੀ ਹੋਣੀ। ਹੀਰੋ ਉਸਤਾਦ ਜੀ ਹੁਣਾਂ ਦਾ ਆਦਰ ਮਾਨ ਸਤਿਕਾਰ ਕਰਦੇ ਹੋਏ। ਲੋ ਜੀ, ਹੀਰੋ ਉਸਤਾਦ ਜੀ ਹੁਣਾਂ ਦਾ ਸਨਮਾਨ ਕੀਤਾ ਜਾ ਰਿਹਾ ਸਭ ਦੀ ਹਾਜ਼ਰੀ ਦੇ ਵਿੱਚ। ਜੀ ਕਾਲੇ ਉਸਤਾਦ ਜੀ ਹੁਣਾਂ ਦਾ ਆਦਰ ਮਾਨ ਸਤਿਕਾਰ ਕੀਤਾ ਜਾ ਰਿਹਾ ਜੀ ਸਭ ਦੀ ਹਾਜ਼ਰੀ ਵਿੱਚ। ਬਾਬਾ ਰਾਮ ਜੀ ਹੁਣਾਂ ਦਾ ਮਾਨ ਸਨਮਾਨ ਜੀ ਸਭ ਦੀ ਹਾਜ਼ਰੀ ਦੇ ਵਿੱਚ। ਲਓ ਜੀ, ਮਾਨ ਸਨਮਾਨ ਜੀ, ਬਿਲਕੁਲ। ਇੱਧਰ ਲਓ ਜੀ, ਸਿੰਮੂ ਵੀਰ ਜੀ ਦਾ ਮਾਨ ਸਨਮਾਨ ਕਰਦੇ ਹੋਏ ਜੀ ਸਭ ਦੀ ਹਾਜ਼ਰੀ ਦੇ ਵਿੱਚ। ਪਾਲੇ ਉਸਤਾਦ ਜੀ ਹੁਣਾਂ ਦਾ ਆਦਰ ਮਾਨ ਸਤਿਕਾਰ ਜਿਹੜਾ ਵਾ ਕੀਤਾ ਜਾ ਰਿਹਾ ਜੀ। ਇੱਧਰ ਹੋਇਓ ਜੀ, ਪਾਲੇ ਉਸਤਾਦ ਜੀ ਹੁਣਾਂ ਦਾ ਆਦਰ ਮਾਨ ਸਤਿਕਾਰ ਸਭ ਦੀ ਹਾਜ਼ਰੀ ਵਿੱਚ।
ਸਨਮਾਨ ਕਰਦੇ ਹੋਏ ਜੀ।
ਜੱਸੇ ਵੀਰ ਜੀ ਦਾ ਮਾਨ ਸਨਮਾਨ ਕਰਦੇ ਹੋਏ ਜੀ। ਠੀਕ ਹੈ ਜੀ। ਲੋ ਜੀ, ਡਿਸਕੋ ਉਸਤਾਦ ਜੀ ਹੁਣਾਂ ਦਾ ਆਦਰ ਮਾਨ ਸਤਿਕਾਰ ਕਰਦੇ ਹੋਏ ਜੀ। ਹਾਂਜੀ ਜੀ, ਮੱਖਣ ਉਸਤਾਦ ਜੀ ਹੁਣਾਂ ਦਾ ਆਦਰ ਮਾਨ ਸਤਿਕਾਰ ਕੀਤਾ ਜਾ ਰਿਹਾ ਜੀ।
ਮਾਨ ਸਨਮਾਨ ਕੀਤਾ ਗਿਆ ਜੀ।
ਠੀਕ ਹੈ ਜੀ। ਲੋ ਜੀ, ਬਚਨ ਉਸਤਾਦ ਜੀ ਹੁਣਾਂ ਦਾ ਆਦਰ ਮਾਨ ਸਤਿਕਾਰ ਕੀਤਾ ਜਾ ਰਿਹਾ ਜੀ ਸਭ ਦੀ ਹਾਜ਼ਰੀ ਦੇ ਵਿੱਚ।
ਕਰਦੇ ਹੋਏ ਜੀ।
ਲੋ ਜੀ।
ਜੀ ਦਾਣਾ ਮੰਡੀ ਵਾਲੇ।
ਲਾਲੀ ਵੀਰ ਜੀ ਹੁਣਾਂ ਦਾ ਆਦਰ ਮਾਨ ਸਤਿਕਾਰ ਕੀਤਾ ਜਾ ਰਿਹਾ ਜੀ।
ਕਰਦੇ ਹੋਏ ਜੀ।
ਇਹ ਮਾਨ ਸਨਮਾਨ ਜਿਹੜਾ ਕੀਤਾ ਜਾ ਰਿਹਾ ਜੀ। ਜੀ ਸੋਨੂ ਭਲਵਾਨ ਸ਼ਹਿਰੀ ਸਾਡੇ ਉਸਤਾਦ ਜੀ ਹੋਣੀ, ਉਹਨਾਂ ਦਾ ਮਾਨ ਸਨਮਾਨ ਜਿਹੜਾ ਕੀਤਾ ਜਾ ਰਿਹਾ ਜੀ, ਕਿਸੇ ਕਾਰਨ ਕਰਕੇ ਉਹ ਨਹੀਂ ਪੁੱਜੇ।
ਕਰਦੇ ਹੋਏ ਜੀ।
ਸੇਠੀ
ਤਾਰ ਵੀਰ ਦਾ, ਤਾਰ ਵੀਰ
ਤਾਰ ਵੀਰ ਜੀ ਹੁਣਾਂ ਦਾ ਆਦਰ ਮਾਨ ਸਤਿਕਾਰ ਕਰਦੇ ਹੋਏ ਜੀ ਸਭ ਦੀ ਹਾਜ਼ਰੀ ਦੇ ਵਿੱਚ।
ਲੋ ਜੀ, ਨੂਰ ਵੀਰ ਜੀ ਹੁਣਾਂ ਦਾ ਮਾਨ ਸਨਮਾਨ ਕਰਦੇ ਹੋਏ ਜੀ।
ਇਹ ਨੂਰ ਵੀਰ ਜੀ ਹੁਣਾਂ ਦਾ ਆਦਰ ਮਾਨ ਸਤਿਕਾਰ। ਇਹ ਨਾਲ ਜੀ
ਵੀਰ ਜੀ ਦੇ ਫਾਦਰ ਸਾਹਿਬ, ਉਹਨਾਂ ਦਾ ਮਾਨ ਸਨਮਾਨ ਕਰਦੇ ਹੋਏ।
ਰਾਜੇ ਵੀਰ ਦੇ ਫਾਦਰ ਸਾਹਿਬ ਆ, ਉਹਨਾਂ ਦਾ ਮਾਨ ਸਨਮਾਨ।
ਮਾਨ ਸਨਮਾਨ ਕਰਦੇ ਹੋਏ ਜੀ।
ਲਓ ਜੀ, ਕੇਵਲ ਉਸਤਾਦ ਜੀ ਦਾ ਮਾਨ ਸਨਮਾਨ ਕਰਦੇ ਹੋਏ।
ਆ ਲੋ ਜੀ, ਬੋਬੀ ਉਸਤਾਦ ਜੀ ਸੱਪਾਂ ਵਾਲਿਆਂ ਦਾ।
ਲੋ ਜੀ, ਬੋਬੀ ਉਸਤਾਦ ਜੀ ਸੱਪਾਂ ਵਾਲਿਆਂ ਦਾ ਆਦਰ ਮਾਨ ਸਤਿਕਾਰ ਰੋਬਨ ਵੀਰ ਹੱਥ ਭੇਜਿਆ ਜਾ ਰਿਹਾ ਜੀ। ਲੋ ਜੀ, ਇਹ ਹੈਗੇ ਸਾਡੇ ਗੁਰਪ੍ਰੀਤ ਭਾਈ ਹੋਣੀ, ਠੀਕ ਹੈ ਜੀ, ਤੇ ਇਹਨਾਂ ਦਾ ਵੀ ਮਾਨ ਸਨਮਾਨ ਜਿਹੜਾ ਵਾ ਉਹ ਕੀਤਾ ਜਾ ਰਿਹਾ ਵਾ। ਲੋ ਜੀ, ਸਭ ਦੀ ਹਾਜ਼ਰੀ ਦੇ ਵਿੱਚ।
ਆ ਲੋ ਜੀ ਜੀ।
ਲੋ ਜੀ, ਰਵੀ ਵੀਰ ਦਾ ਵੀ ਮਾਨ ਸਨਮਾਨ ਕਰਦੇ ਹੋਏ ਜੀ ਚੇਅਰਮੈਨ ਸਾਹਿਬ ਹੋਣੀ, ਠੀਕ ਹੈ ਜੀ। ਲੋ ਜੀ, ਬੋਬੀ ਵੀਰ ਜੀ ਭਰਾੜੀਵਾਲ ਤੋਂ, ਉਹਨਾਂ ਦਾ ਆਦਰ ਮਾਨ ਸਤਿਕਾਰ। ਛੀਨਾ ਗਰੁੱਪ ਤੋਂ ਆ ਜੀ ਬੋਬੀ ਵੀਰ ਜੀ ਹੋਣੀ, ਨਾਲ ਬਬਲੂ ਉਸਤਾਦ ਜੀ ਹੋਣੀ ਵੀ ਖਲੋਤੇ ਆ, ਚੇਅਰਮੈਨ ਸਾਹਿਬ ਵੀ ਖਲੋਤੇ ਆ ਜੀ ਨਾਲ।
ਲਓ ਜੀ, ਮਾਨ ਸਨਮਾਨ ਕਰਦੇ ਹੋਏ।
ਡੀਐਸਪੀ ਸਾਹਿਬ ਦਾ ਮਾਨ ਸਨਮਾਨ ਹੋ ਰਿਹਾ ਜੀ।
ਲਓ ਜੀ, ਇਹ ਡੀਐਸਪੀ ਸਾਡੇ ਗੁਰਵਿੰਦਰ ਉਸਤਾਦ ਜੀ ਹੋਣੀ, ਡਿਪਟੀ ਸਾਹਿਬ, ਉਹਨਾਂ ਦਾ ਆਦਰ ਮਾਨ ਸਤਿਕਾਰ ਬਬਲੂ ਉਸਤਾਦ ਜੀ ਦੇ ਹੱਥ ਭੇਜਿਆ ਜਾ ਰਿਹਾ ਜੀ। ਨਾਲ ਵਿਜੇ ਉਸਤਾਦ ਜੀ ਹੋਣੀ ਆ, ਠੀਕ ਆ, ਨਾਲ ਮੱਖਣ ਉਸਤਾਦ ਜੀ ਹੋਣੀ ਆ। ਤੇ ਇਧਰਲੇ ਬੰਨੇ ਇਹਨਾਂ ਦੀ ਤੇ ਕਿਆ ਹੀ ਬਾਤ ਆ ਜੀ, ਰਿੰਕੂ ਭਾਈ ਹੁਣਾਂ ਦੀ, ਠੀਕ ਹੈ ਜੀ।
ਗੋਪੀ ਵੀਰ ਜੀ ਹੁਣੀ ਬਸ਼ੋਏ ਤੋਂ, ਠੀਕ ਹੈ ਜੀ, ਉਹਨਾਂ ਦਾ ਮਾਨ ਸਨਮਾਨ।
ਇਹ ਜੀ ਗੋਪੀ ਵੀਰ ਜੀ ਵਿਸ਼ੋਈ ਤੋਂ ਆ, ਇਹਨਾਂ ਦਾ ਵੀ ਆਦਰ ਮਾਨ ਸਤਿਕਾਰ ਕੀਤਾ ਗਿਆ ਜੀ। ਲੋ ਜੀ, ਇਹ ਲੱਡੂ ਉਸਤਾਦ ਜੀ ਹੁਣਾਂ ਦਾ ਆਦਰ ਮਾਨ ਸਤਿਕਾਰ ਕੀਤਾ ਜਾ ਰਿਹਾ ਜੀ ਸਭ ਦੀ ਹਾਜ਼ਰੀ ਦੇ ਵਿੱਚ। ਲੋ ਜੀ, ਛੀਨਾ ਗਰੁੱਪ ਵੱਲੋਂ ਭੋਲੂ ਭਾਈ ਹੁਣਾਂ ਦਾ ਮਾਨ ਸਨਮਾਨ। ਭੋਲੂ ਭਾਈ ਇੱਧਰ, ਚੇਅਰਮੈਨ ਸਾਹਿਬ ਜੀ ਇੱਧਰ ਵੇਖਿਓ। ਲੋ ਜੀ, ਜੇਡੀਏ ਸਾਹਿਬ ਦਾ ਮਾਨ ਸਨਮਾਨ ਕੀਤਾ ਜੀ ਚੇਅਰਮੈਨ ਸਾਹਿਬ ਹੁਣਾਂ ਨੇ, ਠੀਕ ਹੈ ਜੀ। ਹਾਂਜੀ ਜੀ, ਆਹ ਜਿਹੜਾ ਹੁਣ ਮਾਨ ਸਨਮਾਨ ਆ ਸਾਡਾ ਤੁਹਾਡਾ ਭਰਾ ਛੋਟਾ Kawar batth, ਠੀਕ ਹੈ ਜੀ। ਨਾਲ ਸਾਡੇ ਚੇਅਰਮੈਨ ਸਾਹਿਬ ਹੋਣੀ ਆ, ਇਹ ਸਾਡਾ ਮਾਨ ਸਨਮਾਨ ਜਿਹੜਾ ਵਾ ਉਹ ਕਰਨ ਲੱਗੇ ਆ। ਬਹੁਤ ਬਹੁਤ ਧੰਨਵਾਦ ਜੀ ਉਸਤਾਦ ਜੀ ਹੁਣਾਂ ਦਾ ਬਹੁਤ ਬਹੁਤ ਧੰਨਵਾਦ ਜੀ।
Kawar batth ਵੀਰ ਦਾ ਆਪਣੇ ਚੇਅਰਮੈਨ ਸਾਹਿਬ ਜੀ, ਠੀਕ ਹੈ ਜੀ।
ਠੀਕ ਹੈ ਜੀ, ਇੱਦਾਂ ਚੇਅਰਮੈਨ ਸਾਹਿਬ ਸ਼ੌਂਕ ਕਰਾਉਂਦੇ ਰਹਿਣ ਸਾਹਿਬ ਦਾ ਜੀ।
ਮੇਰਾ ਫੋਨ ਫੜਾ ਇੱਧਰ।
ਬੋਬੀ ਵੀਰ ਜੀ ਨੇ ਸਾਡੇ, ਬੋਬੀ ਜੈਨ ਸਾਹਿਬ ਹੋਣੀ, ਇਹਨਾਂ ਦਾ ਵੀ ਮਾਨ ਸਨਮਾਨ ਕੀਤਾ ਜਾ ਰਿਹਾ ਚੇਅਰਮੈਨ ਸਾਹਿਬ ਵੱਲੋਂ, ਨਾਲ ਬਬਲੂ ਉਸਤਾਦ ਜੀ ਹੋਣੀ ਆ ਜੀ। ਦੱਸਿਓ।
ਡਬਲ ਫੋਰ ਕਬੂਤਰ ਹੈਗਾ ਜੀ ਸੋਨੂ ਬੱਬਰ ਜੁਐਲਰ।
ਕਬੂਤਰ ਜਿਹੜਾ ਵਾ ਸਾਡੇ ਸੋਨੂ ਬੱਬਰ ਜੁਐਲਰ ਵੀਰ ਜੀ ਹੋਣੀ, ਉਹਨਾਂ ਦਾ ਡਬਲ ਮੋਹਰ ਕਬੂਤਰ ਆ ਜੀ।
ਡਬਲ ਮੋਹਰ ਵਾਲੀ ਸ਼ੀਲਡ ਸੀ ਬੱਬਰ ਜੁਐਲਰ।
ਆ ਜੀ, ਆ ਵੇਖ ਲਓ, ਪਾਰਟੀ ਛੀਨਾ ਗਰੁੱਪ ਤੇ ਸੋਨੂ ਭਾਈ ਨੂੰ ਬਹੁਤ ਬਹੁਤ ਮੁਬਾਰਕਾਂ, ਆਲ ਛੀਨਾ ਗਰੁੱਪ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਆ ਜੀ ਸੋਨੂ ਭਾਈ ਹੋਣੀ,
ਉਹ ਮੁਕਲ ਪਿੱਛੇ ਹੋ।
ਇਹਨਾਂ ਦਾ ਜੀ ਡਬਲ ਮੋਹਰ। ਸਾਡੇ ਵੱਲੋਂ ਜੀ ਸਾਰੇ ਛੀਨਾ ਗਰੁੱਪ ਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਜੀ ਸਿੰਮੂ, ਉਹ ਲੁੱਟਣ ਵਾਲਾ ਬੰਦਾ ਆ ਗਿਆ ਜੇ। ਤੇ ਬਿੱਲਾ ਵੀਰ ਆਸਟ੍ਰੇਲੀਆ ਵਾਲਾ।
ਲੋ ਜੀ, ਸਿੰਮੂ ਵੀਰ ਜੀ ਤੇ ਬਿੱਲੇ ਵੀਰ ਜੀ ਆਸਟ੍ਰੇਲੀਆ ਵਾਲੇ, ਹਿੱਟ ਕਬੂਤਰ ਨਾਮ ਆ ਵੇਖ ਲਓ ਜੀ।
ਬਹੁਤ ਬਹੁਤ
ਬਹਾਦਰ ਕਬੂਤਰ, ਠੀਕ ਆ।
ਤੇ ਵੱਡੇ ਉਸਤਾਦ ਜੀ ਹੋਣਾਂ ਨੂੰ, ਵੀ ਬਹੁਤ ਬਹੁਤ ਮੁਬਾਰਕਾਂ ਹੋਣ ਜੀ।
ਤੇ ਆ ਸਿੰਮੂ ਵੀਰ ਜੀ ਹੋਣੀ ਆ।
ਤੇ ਰੋਬਿਨ ਵੀਰ ਵੱਲੋਂ, ਕਾਕੇ ਵੀਰ ਵੱਲੋਂ 2100 ਰੁਪਈਆ ਤੇ ਦੋਧੀ ਵੀਰ ਵੱਲੋਂ 1100 ਰੁਪਈਆ, ਅਜੇ ਵੀਰ ਵੱਲੋਂ 1100 ਰੁਪਈਆ, ਕੇਵਲ ਉਸਤਾਦ ਜੀ ਵੱਲੋਂ 2100 ਰੁਪਈਆ ਤੇ ਵੀਰੂ ਬਾਈ ਵੀਰ ਵੱਲੋਂ 1100 ਰੁਪਈਆ ਤੇ ਲਾਡੀ ਵੀਰ ਵੱਲੋਂ 1100 ਰੁਪਈਆ ਤੇ ਕਾਲੀ ਵੀਰ ਵੱਲੋਂ ਵੀ 1100 ਰੁਪਈਆ। ਇਹ ਟੋਟਲ 10,800 ਰੁਪਈਆ ਇਨਾਮ।
ਨਾਮ ਕਿੰਨੇ, ਨਾਮ ਕਿੰਨੇ?
ਸਾਰੇ ਲਫਾਫੇ ਭਾਈ ਲੈ ਗਿਆ ਏ ਸਿੰਮੂ ਵੀਰ।
ਆ ਵੇਖ ਲਓ ਜੀ।
ਠੀਕ ਹੈ ਜੀ।
ਠੀਕ ਹੈ।
ਸਿੰਮੂ ਵੀਰ ਨੂੰ ਤੇ ਬਿੱਲੇ
ਸਾਡੇ ਵੱਲੋਂ ਵੀ ਬਹੁਤ ਬਹੁਤ ਮੁਬਾਰਕਾਂ ਜੀ।
ਜੀ ਬੱਚੇ ਦਾ ਇਨਾਮ ਜਿਹੜਾ ਵਾ ਆਪਣੇ ਸਾਗਰ ਵੀਰ ਜੀ ਹੁਣੀ, ਪਿੰਕੇ ਉਸਤਾਦ ਜੀ ਹੁਣਾਂ ਦਾ ਬੱਚੇ ਦਾ ਇਨਾਮ ਆਇਆ ਜੀ। ਆਹ ਵੇਖ ਲਓ ਜੀ ਬਹਾਦਰ ਬੱਚਾ, ਠੀਕ ਹੈ ਜੀ।
ਬੱਚੇ ਦਾ ਇਨਾਮ ਪਿੰਕੇ ਉਸਤਾਦ ਜੀ ਹੁਣਾਂ ਦਾ।
ਇੱਧਰ ਉਸਤਾਦ ਜੀ।
ਸਪਾਂਸਰ ਕਰਤਾ ਆਪਣੇ ਵੀਰ ਹੈਗੇ ਨੇ ਰਾਂਝਾ ਵੀਰ 1100 ਰੁਪਈਆ, ਗੋਪੀ ਵੀਰ ਵੱਲੋਂ 1100 ਰੁਪਈਆ, ਹੀਰੋ ਵੀਰ ਜੀ ਹੁਣਾਂ ਵੱਲੋਂ 1100 ਰੁਪਈਆ ਤੇ ਦੋਧੀ ਵੀਰ ਵੱਲੋਂ 1100 ਰੁਪਈਆ, ਸੋਨੂ ਵੀਰ ਵੱਲੋਂ 1100 ਰੁਪਈਆ ਤੇ ਗੋਰੀ ਵੀਰ ਵੱਲੋਂ 1100 ਰੁਪਈਆ ਤੇ ਬਾਬਾ ਰਾਮ ਜੀ ਵੱਲੋਂ ਵੀ 1100 ਰੁਪਈਆ।
ਕਿੰਨੇ ਹੋ ਗਏ ਇਨਾਮ?
ਠੀਕ ਹੈ ਜੀ, ਇਹ ਸਾਰੇ ਇਨਾਮ ਹੈਗੇ 3 ਤੇ 3 6 ਤੇ 7 ਇਨਾਮ ਜੀ ਆ ਜੀ।
ਲੋ ਜੀ, ਬਹੁਤ ਬਹੁਤ ਮੁਬਾਰਕਾਂ ਜੀ। ਸਾਗਰ ਵੀਰ ਜੀ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਪਿੰਕੇ ਸਾਈ, ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ। ਆਹ ਸਨੈਪ ਕਰਾ ਲਿਓ ਇੱਧਰ ਨੂੰ ਜੀ। ਲੋ ਜੀ, ਤੀਸਰਾ ਇਨਾਮ ਬੋਬੀ ਉਸਤਾਦ ਜੀ ਸੱਪਾਂ ਵਾਲੇ, ਉਹਨਾਂ ਦਾ ਤੀਸਰਾ ਇਨਾਮ ਹੈ ਜੀ। ਆਹ ਵੇਖ ਲਓ, ਠੀਕ ਹੈ ਜੀ।
ਕੁਛ ਕਾਰਨ ਕਰਕੇ
ਤੇ ਆਹ ਸਾਰੀ ਪਾਰਟੀ ਆ ਜੀ ਉਹਨਾਂ ਦੀ, ਬੋਬੀ ਉਸਤਾਦ ਜੀ ਹੁਣਾਂ ਦੀ।
ਵੀਰ ਜੀ ਹੁਣੀ, ਰੋਬਿਨ ਵੀਰ ਹੁਣੀ,
ਇਹ ਸਾਰੇ ਇਨਾਮ ਲੈਣ ਆਏ ਆ।
ਤੇ ਸਾਰੇ ਵੀਰ ਆਪਣੀ
ਰਾਜੇ
ਰਾਜੇ ਵੱਲੋਂ।
ਰਾਜੇ ਵੱਲੋਂ 3000 ਤੇ 10,000 ਸ਼ੀਲਡ ਵੱਲੋਂ।
ਠੀਕ ਹੈ ਜੀ, 10,000 ਰੁਪਇਆ ਸ਼ੀਲਡ ਵੱਲੋਂ ਤੇ 3000 ਰੁਪਇਆ ਰਾਜੇ ਉਸਤਾਦ ਜੀ ਵੱਲੋਂ।
ਰਾਜੇ ਵੱਲੋਂ। ਠੀਕ ਹੋ ਗਿਆ ਜੀ। ਲਓ ਜੀ, ਬਹੁਤ ਬਹੁਤ ਮੁਬਾਰਕਾਂ ਜੀ ਆਲ ਪਾਰਟੀ ਮੈਂਬਰਸ ਨੂੰ। ਸ਼ਿਮੂ ਵੀਰ ਜੀ, ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ। ਰੋਬਿਨ ਵੀਰ ਜੀ, ਤੁਹਾਨੂੰ ਵੀ, ਤੇ ਬੋਬੀ ਉਸਤਾਦ ਜੀ ਸੱਪਾਂ ਵਾਲੇ, ਉਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ।
ਫੱਤੂ ਵੀਰ ਦਾ।
ਲਓ ਜੀ, ਦੂਜਾ ਇਨਾਮ ਫੱਤੂ ਵੀਰ।
ਲਓ ਜੀ, ਦੂਸਰਾ ਇਨਾਮ ਫੱਤੂ ਵੀਰ ਜੀ ਦਾ ਆਇਆ ਵਾ ਤੇ ਸ਼ਾਗਿਰਦ ਭੋਲੂ ਭਾਜੀ ਹੁਣਾਂ ਦਾ। ਬਹੁਤ ਬਹੁਤ ਮੁਬਾਰਕਾਂ ਜੀ ਆਲ ਛੀਨਾ ਗਰੁੱਪ ਦੇ ਸਾਰੇ ਮੈਂਬਰਾਂ ਨੂੰ ਜੀ।
ਵੱਡੇ ਉਸਤਾਦ ਜੀ ਹੁਣਾਂ ਨੂੰ।
ਹਾਂਜੀ।
ਬਹੁਤ ਬਹੁਤ ਮੁਬਾਰਕਾਂ
14,000 ਤੇ ਇੱਕ 5000 ਰੁਪਇਆ ਇਨਾਮ ਹੈਗਾ ਜੋ।
ਠੀਕ ਹੈ ਜੀ, ਸਾਰੇ ਛੀਨਾ ਗਰੁੱਪ ਦੇ ਮੈਂਬਰਾਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਆ ਸਾਰੀ ਆਲ ਛੀਨਾ ਗਰੁੱਪ ਦੀ ਟੀਮ, ਆਪਣੇ ਰਿੰਕੂ ਭਾਜੀ ਹੁਣੀ ਆ, ਭੋਲੂ ਭਾਜੀ ਹੁਣੀ ਆ।
ਜਿੱਦਾਂ ਕਿ ਅਨਾਉਂਸ ਕੀਤੇ ਗਏ।
ਠੀਕ ਆ, ਤੇ ਆ ਪਿਛਲੇ ਬੰਨੇ ਆ ਜੀ ਸਾਡੇ ਮਾਣਯੋਗ ਸਤਿਕਾਰਯੋਗ ਸ਼ਿੰਦੇ ਭਾਜੀ ਹੁਣੀ ਆ ਮਗਰ ਖਲੋਤੇ ਹੋਏ ਆ, ਠੀਕ ਆ।
14,000। ਮਾਮਾ ਜੀ ਵੱਲੋਂ 5000।
ਤੇ ਆ ਚੇਅਰਮੈਨ ਸਾਹਿਬ ਆ ਜੀ, ਵੇਖ ਲਓ, ਠੀਕ ਹੈ ਜੀ, ਇਹ ਦੂਸਰਾ ਇਨਾਮ ਹੀ ਜੀ।
ਅਨਾਉਂਸ ਜੀ।
ਲਓ ਜੀ, ਪਹਿਲਾ ਇਨਾਮ ਛੀਨਾ ਗਰੁੱਪ ਅਵਤਾਰ ਭਾਈ ਹਵੇਲੀ ਵਾਲੇ, ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਸਾਡੇ ਡੀਐਸਪੀ ਸਾਹਿਬ ਸਰਦਾਰ ਗੁਰਵਿੰਦਰ ਸਿੰਘ ਜੀ ਉਸਤਾਦ ਜੀ ਹੁਣੀ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਨਾਲ ਹੀ ਅਵਤਾਰ ਭਾਈ ਨੂੰ, ਬਬਲੂ ਭਾਈ ਨੂੰ, ਜੈਨ ਸਾਹਿਬ ਤੁਹਾਨੂੰ ਵੀ,
ਜੱਟ ਵੀਰ ਜੀ ਹੁਣਾਂ ਨੂੰ,
ਤੁਹਾਨੂੰ ਵੀ ਉਸਤਾਦ ਜੀ, ਭੋਲੂ ਭਾਈ, ਬਹੁਤ ਬਹੁਤ ਮੁਬਾਰਕਾਂ ਜੀ। ਰਿੰਕੂ ਭਾਈ, ਤੁਹਾਨੂੰ ਵੀ।
ਮੁਬਾਰਕਾਂ ਹੋਣ ਜੀ।
ਕੀ ਆ ਜੀ ਪਹਿਲਾ ਇਨਾਮ?
ਸ਼ੀਲਡ ਦਾ ਇਨਾਮ 18,000 ਰੁਪਈਆ, 11,000 ਰੁਪਈਆ ਜਿਹੜਾ ਹੈਗਾ ਫੱਤੂ ਵੱਲੋਂ, ਛੀਨਾ ਗਰੁੱਪ ਵੱਲੋਂ ਸਾਰਾ।
ਛੀਨਾ ਗਰੁੱਪ ਵਾਲੇ, ਬਹੁਤ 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 ਮੁਬਾਰਕਾਂ ਜੀ ਆਲ ਛੀਨਾ ਗਰੁੱਪ ਦੇ ਮੈਂਬਰ ਨੂੰ। ਤਾੜੀਆਂ ਮਾਰ ਦਿਓ ਜੀ।
ਇਹ ਸਾਹਮਣੇ ਜੀ ਇੱਧਰ। ਲੋ ਜੀ, ਆਹ ਸਾਰੀ ਟੀਮ ਆ, ਠੀਕ ਹੈ ਜੀ, ਆ ਵੇਖ ਲਓ। ਤੇ ਬਹੁਤ ਬਹੁਤ ਮੁਬਾਰਕਾਂ ਅਵਤਾਰ ਭਾਈ ਤੁਹਾਨੂੰ, ਆਲ ਛੀਨਾ ਗਰੁੱਪ ਦੀ ਸਾਰੀ ਟੀਮ ਨੂੰ ਕਵਰ ਬਾਰਡ ਪੀਜਨਸ ਵੱਲੋਂ ਜੀ। ਜਿਹੜਾ ਇਨਾਮ ਪਹਿਲਾ ਜਿਹੜਾ ਇਨਾਮ ਮਿਲਿਆ ਵਾ?
ਪਹਿਲਾ ਇਨਾਮ ਅਵਤਾਰ
ਵੀਰ ਨੂੰ ਮਿਲਿਆ ਜਿਹੜਾ, ਹਾਂਜੀ।
ਪਹਿਲਾ ਆਇਆ, ਉਹਨਾਂ ਦਾ ਹੈਗਾ ਸੀ 11,000 ਛੀਨਾ ਗਰੁੱਪ ਵੱਲੋਂ।
ਅੱਛਾ ਜੀ।
18,000 ਰੁਪਈਆ ਪਹਿਲਾ ਇਨਾਮ।
ਠੀਕ ਹੈ ਜੀ, ਠੀਕ ਹੈ। ਲੋ ਜੀ, ਸੋਨੂ ਭਾਈ ਹੋਣਾਂ ਦਾ ਮਾਨ ਸਨਮਾਨ ਕੀਤਾ ਗਿਆ ਜੀ ਸਭ ਦੀ ਹਾਜ਼ਰੀ ਵਿੱਚ। ਚੇਅਰਮੈਨ ਸਾਹਿਬ ਹਾਜ਼ਰ ਆ ਜੀ, ਬਾਕੀ ਸੀਨੀਅਰ ਸਟਾਫ ਵੀ ਹਾਜ਼ਰ ਆ ਜੀ। ਇਹਨਾਂ ਦਾ ਮਾਨ ਸਨਮਾਨ ਕੀਤਾ ਗਿਆ ਜੀ। ਬਾਕੀ ਜੀ ਕਵਰ ਬਾਰਡ ਪੀਜਨ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ। ਧੰਨਵਾਦ ਸਭ ਵੀਰਾਂ ਦਾ ਜੀ।